ਸੋ ਬੜੇ ਬੜੇ ਵੱਡੇ ਮਹਾਂਪੁਰਸ਼ ਜਿਹੜੇ ਆ, ਦਾਨੀ ਸੱਜਣ ਸਾਡੇ ਕੋਲ ਆ ਰਹੇ ਆ। ਸਾਡਾ ਪੰਜਾਬੀਆਂ ਦਾ ਬਹੁਤ ਵੱਡਾ ਮਾਣ ਨੇ oberoi ਸਾਹਿਬ, ਦੁਬਈ ਤੋਂ ਵੱਡੇ ਬਿਜ਼ਨਸਮੈਨ ਨੇ। ਜਦੋਂ ਸਾਡੇ ਤੇ ਭੀੜ ਪੈਂਦੀ ਹੈ, ਸਿੱਖਾਂ ਤੇ ਪੈਂਦੀ ਆ, ਪੰਜਾਬ 'ਚ ਪੈਂਦੀ ਆ, ਪੰਜਾਬ ਤੋਂ ਬਾਹਰ ਕਿਤੇ ਪੈਂਦੀ ਆ ਸਾਡੇ ਭਾਈਚਾਰੇ ਤੇ, ਤੇ ਸਭ ਤੋਂ ਪਹਿਲਾਂ oberoi ਸਾਹਿਬ ਅੱਗੇ ਆਉਂਦੇ ਆ, ਅੱਗੇ ਹੁੰਦੇ ਆ। ਹੁਣ ਵੀ ਹੜ੍ਹਾਂ ਦੇ ਵਿੱਚ ਇਹ ਸਾਡੀ ਬਾਂਹ ਫੜ ਰਹੇ ਆ। ਇਹ ਮਤਲਬ ਉਹ ਸ਼ਖਸ ਨੇ, ਜੇ ਇਹ ਤੁਰ ਪੈਣ ਤੇ ਬਹੁਤ ਸਾਰੇ ਮਸਲੇ ਹੱਲ ਹੋ ਜਾਂਦੇ ਆ। ਮੈਨੂੰ ਅੱਜ ਬੜੀ ਖੁਸ਼ੀ ਆ ਕਿ ਉਹ ਅਜਨਾਲੇ ਚ ਆਏ ਆ। ਇਸ ਵੇਲੇ ਚਮਿਆਰੀ ਮੰਡੀ ਦੇ ਵਿੱਚ ਸਾਡੀ ਅਜਨਾਲਾ ਨਿਵਾਸੀਆਂ ਦੀ ਇਹ ਬਾਂਹ ਫੜਨਗੇ। ਕਹਿਣ ਦੀ ਲੋੜ ਨਹੀਂ, ਇਹਨਾਂ ਨੇ ਆਪਣੇ ਆਪ ਹੀ ਫੜ ਲੈਣੀ ਆ। ਇਹਨਾਂ ਨੇ ਖੁਦ ਵੀ ਵੇਖ ਆਏ ਆ ਕਿ ਕਿੰਨਾ ਨੁਕਸਾਨ ਹੋ ਗਿਆ, ਕਿੰਨਾ ਬੁਰਾ ਹਾਲਤ ਹੋਈ ਆ। ਇੰਨੀ ਕੁ ਬੁਰੀ ਹਾਲਤ ਹੈ ਕਿ ਦੱਸ ਨਹੀਂ ਸਕਦੇ। ਪਰ ਜਦੋਂ ਇਦਾਂ ਦੇ ਸੱਜਣ ਜਿਹੜੇ ਆ, ਦਾਨੀ ਸੱਜਣ ਮਹਾਰਾਜ ਸੱਚੇ ਪਾਤਸ਼ਾਹ ਨੇ ਭੇਜੇ ਆ ਸਾਡੇ ਕੋਲ, ਤੇ ਲਾਜ਼ਮੀ ਸਾਰੇ ਰਲ ਮਿਲ ਕੇ ਅਸੀਂ ਮਸਲੇ ਜਿਹੜੇ ਹੱਲ ਕਰ ਲੈਂਦੇ ਆ। ਹੁਣ ਵੀ ਅਸੀਂ ਅਜਨਾਲਾ ਨਿਵਾਸੀ ਜਿਹੜੇ, ਟਾਈਮ ਲੱਗੂਗਾ, ਪਰ ਅਸੀਂ ਆਪਣੇ ਪੈਰਾਂ ਤੇ ਖੜੇ ਹੋ ਜਾਵਾਂਗੇ ਜਦੋਂ oberoi ਸਾਹਿਬ ਵਰਗੇ ਸੱਜਣ ਸਾਡੀ ਬਾਂਹ ਜਿਹੜੀ ਆ ਫੜਨਗੇ। ਮੈਂ ਇਹਨਾਂ ਨੂੰ ਮਤਲਬ ਜੀ ਆਇਆਂ ਕਹਿੰਦਾ, ਧੰਨਵਾਦ ਕਰਦਾ ਕਿ ਸਾਡੇ ਹਲਕੇ ਦੇ ਵਿੱਚ ਆਏ ਆ, ਅਜਨਾਲੇ ਦੇ ਲੋਕਾਂ ਦੇ ਨਾਲ ਆਏ ਆ, ਸਾਡੇ ਇਸ ਵੇਲੇ ਮਤਲਬ ਜਿਹੜੀਆਂ ਸਾਡੀਆਂ ਪੀੜਾਂ ਜਿਹੜੀਆਂ ਉਹਨਾਂ ਨੂੰ ਘੱਟ ਕਰਨ ਆਏ ਆ।